Amritsar 'ਚ ਦਿਨ ਦਿਹਾੜੇ ਚੱਲੀਆਂ ਗੋਲੀਆਂ। ਮਾਮੂਲੀ ਜਿਹੀ ਵੇਖਣ ਦੀ ਤਕਰਾਰ ਨੂੰ ਲੈ ਕੇ ਨੌਜਵਾਨਾਂ ਵੱਲੋਂ ਕੀਤੀ ਗਈ Firi/ng। ਗੋਲੀਆਂ ਚੱਲਣ ਦੀ ਘਟਨਾ CCTV ਕੈਮਰੇ 'ਚ ਹੋਈ ਕੈਦ। ਜਿਹੜੇ ਨੌਜਵਾਨਾਂ ਨੇ ਗੋਲੀਆਂ ਚਲਾਈਆਂ ਹਨ ਅਤੇ ਜਿਨ੍ਹਾਂ ਤੇ ਚੱਲੀਆਂ ਹਨ, ਉਹਨਾਂ ਦੀ ਉਮਰ ਉੱਨੀ ਤੋਂ ਵੀਹ ਸਾਲ ਦੇ ਵਿੱਚ ਹੈ ਤੇ ਪੜ੍ਹਾਈ ਕਰਦੇ ਹਨ। ਘਟਨਾ ਸਥਾਨ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਸ਼ੁਰੂ ਕੀਤੀ ਜਾਂਚ। CCTV ਕੈਮਰਿਆਂ 'ਚ ਕੀਤੀ ਜਾ ਰਹੀ ਹੈ ਚੈਕਿੰਗ। ਲੋਹਗੜ੍ਹ ਗੇਟ 'ਚ ਘਰ ਦੇ ਬਾਹਰ ਖੜ੍ਹ ਕੇ ਕੀਤੀ Firi/ng। ਮਹਿਲਾ ਨੇ ਉਠਾਇਆ ਗੰਭੀਰ ਸਵਾਲ, ਬੱਚੇ ਨੂੰ ਕੁਝ ਹੋ ਜਾਂਦਾ ਤਾਂ ਕੌਣ ਸੀ ਜ਼ਿੰਮੇਵਾਰ? ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੇ ਕੀ ਕੁਝ ਕਿਹਾ ਮਹਿਲਾ ਨੇ।
ਅਸੀਂ ਬਦਰੌਂ ਗਲੀ ਦੇ ਰਹਿਣ ਵਾਲੇ ਹਾਂ।
ਇਹ ਵੀ ਹੁਣ ਕਵਾਂਗੇ ਵੀ
ਅੱਛਾ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਅੱਛਾ, ਕੀ ਮਾਮਲਾ ਆਇਆ ਇੱਥੇ?
ਕੋਈ ਮਾਮਲਾ ਨਹੀਂ, ਮੈਂ ਆਪਣੇ ਬੇਟੇ ਨੂੰ ਪੁੱਛਿਆ ਕੀ ਹੋਇਆ, ਕਹਿੰਦਾ ਮੰਮੀ, ਕਹਿੰਦੇ ਵੇਖਣੇ ਕਿਉਂ ਤੁਹਾਨੂੰ ਲੰਘਦੇ ਪਾਂਦੇ।
ਅੱਛਾ ਜੀ।
ਬਸ ਇਸੇ ਗੱਲੋਂ।
ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਨੂੰ ਅਠਾਰਵਾਂ ਸਾਲ ਜਾ ਰਿਹਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤਿੰਨ ਕਹਿੰਦੇ ਚੱਲੀਆਂ।
ਤੇ ਘਰ ਦੇ ਅੰਦਰ ਵੀ ਦਾਖਲ ਹੋਏ?
ਦਾਖਲ ਹੋਏ ਅੰਦਰ, ਅੰਦਰ ਵੱਖਰੀ ਗੱਲ ਹੈ ਕਿ ਚੱਲੀ ਨਹੀਂ ਜਿਹੜੀ।
ਤੇ ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡਾ ਬੱਚਾ ਰੇਹੜੀ ਤੇ ਬਹਿੰਦਾ, ਕੱਲ੍ਹ ਨੂੰ ਇਹ ਬਾਹਰ ਬੈਠਿਆਂ ਵੀ ਮਾਰ ਸਕਦੇ।
ਕਿੰਨੀ ਉਮਰ ਕਿੰਨੀ ਨਿਆਣੇ ਦੀ?
ਅਠਾਰਾਂ ਸਾਲ ਦਾ ਬੱਚਾ।
ਅਠਾਰਾਂ ਸਾਲ ਦਾ ਮੁੰਡਾ। ਕਾਰਨ ਕੋਈ ਨਹੀਂ।
ਨਾਮ ਦੱਸ ਕੇ ਜੀ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਬਦਲਾਉਂਦੇ।
ਅੱਛਾ, ਕੀ ਹੋਇਆ ਕੀ?
ਇਹੋ ਹੀ ਕਹਿੰਦੇ ਆ ਬੱਚੇ ਵੇਖਿਆ ਕਿਉਂ ਸਾਨੂੰ ਇਹਦੇ ਵੇਖਣ ਤੋਂ ਇਹਨਾਂ ਨੇ ਗੋਲੀਆਂ ਚਲਾਤੀਆਂ।
ਅੱਛਾ ਜੀ। ਅੱਛਾ।
ਜਾਂ ਤੇ ਲੜਦੇ ਕੋਈ ਆਂਢ ਗੁਆਂਢ ਛਡਾਉਂਦਾ, ਝਗੜਦੇ ਤਦ ਵੀ ਕੋਈ ਛਡਾਉਂਦਾ। ਇਹ ਚੁੱਪ ਕਰਕੇ ਗੋਲੀਆਂ ਲੈ ਆਏ। ਉਹ ਲੱਭੇ ਪੈ ਗਿਆ ਪੌੜੀ 'ਚ। ਇਹਨਾਂ ਨੇ ਗੋਲੀਆਂ 'ਚ ਦਰਵਾੜੀ ਪਿਸਤੌਲ, ਮੈਂ ਬੂਹਾ ਮਾਰਿਆ ਵਾ, ਉਹਦੀ ਬਾਂਹ ਤੇ ਵੱਜਾ ਤੇ ਬਾਂਹ ਪਿਸਤੌਲ ਕੱਢ ਲਈ ਆ ਤੇ ਉੱਥੇ ਚਲਾਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਦੋ ਇੱਥੇ ਚੱਲੀਆਂ, ਇੱਕ ਬਾਜ਼ਾਰ 'ਚ, ਤਿੰਨ ਗੋਲੀਆਂ।
ਕੋਈ ਰੰਜਿਸ਼ ਵਗੈਰਾ ਤੇ ਨਹੀਂ?
ਨਾ, ਸਾਡਾ ਕੋਈ ਵੈਰ ਹੀ ਨਹੀਂ ਹੈਗਾ। ਉਹ ਕਿਤੇ ਰਹਿਣ ਵਾਲੇ, ਅਸੀਂ ਕਿਤੇ ਰਹਿਣ ਵਾਲੇ।
ਕੋਈ ਜਾਣ ਪਛਾਣ ਹੋਈ ਉਹਨਾਂ ਦੀ ਕਿ ਬੰਦੇ ਦੀ ਜਿਹੜੇ?
ਹਾਂ, ਬਰਾਦਰੀ ਹੈ।
ਅੱਛਾ, ਪਹਿਚਾਣ ਚ ਆ ਗਏ ਬੰਦੇ ਤੁਹਾਡੇ?
ਹਾਂ, ਪਛਾਣ 'ਚ।
ਕੌਣ ਲੱਗਦੇ ਤੁਹਾਡੀ ਰਿਸ਼ਤੇਦਾਰੀ ਚੋਂ ਆ ਜਾਂ ਕਿੱਦਾਂ ਵਾ ਇੱਥੇ?
ਸਾਡੇ ਕੋਈ ਰਿਸ਼ਤੇਦਾਰ ਨਹੀਂ।
ਅੱਛਾ।
ਉਹ ਚਾਹ ਵਾਲੀ ਗਲੀ ਇੱਕ ਰਹਿੰਦਾ, ਇੱਕ ਇੱਧਰ ਰਹਿੰਦਾ ਆ ਲੋਹਗੜ੍ਹ।
ਕਿੰਨੇ ਜਾਣੇ ਆਏ ਸੀ?
ਦੋ ਜਣੇ।
ਤੇ ਉਹ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਸਾਡਾ ਮਨ ਇਹ ਹੋਏਗਾ ਵਾ, ਕੱਲ੍ਹ ਨੂੰ ਸਾਡਾ ਬੱਚਾ ਇਕੱਲਾ ਬਹਿੰਦਾ ਗੱਡੀ ਤੇ, ਕੱਲ੍ਹ ਨੂੰ ਕੋਈ ਵੀ ਆਰ ਵਾਰਦਾਤ ਹੋ ਗਈ, ਇਹਨਾਂ ਨੂੰ ਸਜ਼ਾ ਮਿਲੀ ਜਾਵੇ। ਅਸੀਂ ਇਹਨਾਂ ਦਾ ਨਾਂ ਹੀ ਲੈਣਾ, ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈਣਾ।
ਕਿੰਨੀਆਂ ਇਹਨਾਂ ਗੋਲੀਆਂ ਕਿੰਨੀਆਂ ਚਲਾਈਆਂ?
ਤਿੰਨ।
ਜੀ ਸਰ, ਕੀ ਮਾਮਲਾ ਜਿਹੜਾ ਇੱਕ ਗੋਲੀ ਚੱਲੀ?
ਇੱਕ ਅ, ਦੁਪਹਿਰੇ ਇੱਕ ਇੰਸੀਡੈਂਟ ਰਿਪੋਰਟ ਹੋਇਆ ਚਾਰ ਕੁ ਵਜੇ। ਇੱਕ ਹੈਰੀ ਨਾਂ ਦਾ ਵਿਅਕਤੀ ਇੱਥੇ ਇਨਸਾਈਡ ਲੋਹਗੜ੍ਹ ਗੇਟ, ਉਹਨੇ ਦੱਸਿਆ ਵੀ ਕੋਈ ਦੋ ਅਣਪਛਾਤੇ ਵਿਅਕਤੀ ਸੀਗੇ ਅਤੇ ਉਹਨਾਂ ਦਾ ਮ- ਮਾਮੂਲੀ ਕੋਈ ਤਕਰਾਰ ਹੋਇਆ ਉਹਨਾਂ ਨਾਲ, ਤਾਂ ਉਹਨਾਂ ਨੇ ਉੱਤੇ ਫਾਇਰ ਕਰਤਾ ਇੱਕ, ਲੱਗਿਆ ਕਿਸੇ ਦੇ ਨਹੀਂ। ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮਤਲਬ ਕਿ ਉੱਥੇ ਮੌਕੇ 'ਤੇ ਪਹੁੰਚੇ, ਇੱਕ ਖੋਲ ਮਿਲਿਆ ਉੱਥੋਂ ਅਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਅਤੇ ਬੰਦੇ ਆਇਡੈਂਟੀਫਾਈ ਕਰ ਲਏ।
ਸਰ, ਕਿੰਨੀ ਕਿੰਨੀਆਂ ਗੋਲੀਆਂ ਚੱਲੀਆਂ ਸੀ?
ਇੱਕ ਹੀ ਫਾਇਰ ਹੋਇਆ, ਇੱਕ ਖੋਲ ਮਿਲਿਆ।
ਸਰ ਉਹ
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਤਿੰਨ ਚਾਰ ਗੋਲੀਆਂ ਚਲਾਈਆਂ ਗਈਆਂ, ਦੋ ਖੋਲ ਬਰਾਮਦ।
ਉਹ ਫਿਰ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਅੱਗੇ ਕੀ ਬਣਦਾ। ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ, ਉਹ ਇੱਕ ਖੋਲ ਮਿਲਿਆ ਤੋਂ ਮੌਕੇ 'ਤੇ।
ਸਰ, ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਸੱਚ ਅਜੇ ਤੱਕ ਸਾਹਮਣੇ ਨਹੀਂ ਆਈ। ਫਿਰ ਵੀ ਇਹਨੂੰ ਆਪਾਂ ਇਹਨੂੰ ਇਨਵੈਸਟੀਗੇਟ ਕਰਾਂਗੇ, ਜੇ ਕੋਈ ਜਿੱਦਾਂ ਦੀ ਵੀ ਕਾਰਵਾਈ ਬਣਦੀ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਬਲ ਬਿਲਕੁਲ ਅਜੇ ਤਾਂ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਛ ਕਰਾਂਗੇ।
ਨੌਜਵਾਨਾਂ ਦੀ ਪਛਾਣ ਹੋਈ, ਕਿਹੜੇ ਹੈਗੇ ਸੀ?
ਉਹਨਾਂ ਨੇ ਆਇਡੈਂਟੀਫਾਈ ਥੋੜ੍ਹੇ ਕਲੂ ਮਿਲੇ ਨੇ ਅਤੇ ਆਪਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਰਵਾਈ ਕਰਾਂਗੇ।
ਜਿਹੜਾ ਵੈਪਨ ਸੀ ਉਹ ਨਜਾਇਜ਼ ਸੀ ਜਾਂ ਲਾਇਸੈਂਸੀ ਪਿਸਤੌਲ?
ਇਹ ਤਾਂ ਜਦੋਂ ਰਿਕਵਰ ਹੋਊਗਾ, ਉਸ ਤੋਂ ਬਾਅਦ ਹੀ ਚੈੱਕ ਕੀਤਾ ਜਾਊਗਾ ਨਾ ਲਾਇਸੈਂਸ ਕੀ ਸੀਗਾ।